ਹਰਮਨ ਜੀ ਕਰਾ ਦੇ ਆਇਆ ਕਰਾ ਦੇ ਚਲਾ ਦੇ ਕਰਾ ਦੇ ਨਾ ਕਰ ਲੋ ਕਾਪੀਆਂ ਪਾ ਲਓ ਜਿੰਦਾਬਾਦ ਆਰਧਿਕ ਖਾਨ ਯੂਨੀਅਨ ਖੋਸਾ ਜਿੰਦਾਬਾਦ ਆਰਧਿਕ ਖਾਨ ਯੂਨੀਅਨ ਖੋਸਾ ਜਿੰਦਾਬਾਦ ਅੱਜ ਮੇਰੇ ਦਾਦਾਂ ਦਾ ਯਾਰ ਮੇਰੇ ਬੇਚਿਆ ਹਾਏ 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 ਚੜੋ ਪਟਛਾ ਪਹਾੜ ਹਾਏ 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 ਉਹ ਯਾਰ ਆ ਗਿਆ ਮਾਰ ਵਾਲੇ ਦਾ

ਕਰ ਲੋ ਯਾਰ ਸਾਰੇ 42 ਹੋ ਗਏ ਹੋ ਖੁੱਲੇ ਹੋ ਜੋ ਇਹਦਾ ਫੇਰੀ 42 ਇਸ ਕਾਰਨ ਕਰਦੀਆਂ ਕੀ ਇਹਦਾ ਫੇਰੀ ਜਾ ਹੋਵੀ ਪ੍ਰਧਾਨ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਜੀ ਅੱਜ ਕਿਹੜੀਆਂ ਗੜੀਆਂ ਮੰਗਾ ਲੈ ਕੇ ਕਿਹੜੀਆਂ ਗੜੀਆਂ ਮੰਗਾ ਲੈ ਕੇ ਡੀਸੀ ਦਫ਼ਤਰ ਪਹੁੰਚੇ ਆ ਜੀ ਅੱਜ ਜੀ ਅਸੀਂ 3 ਜੂਨੀਅਰ ਅਜ ਤੇ ਇਕੱਠੇ ਹੋ ਜਾਈ ਹਾਏ ਹਾਏ ਬਸ ਬੀਕੇ ਜੂ ਖੋਸਾ ਦਸ਼ਮੀਰ ਪਸਾਨ ਮਜ਼ਦੂਰ ਜੂਨੀਅਰ ਡਾਕਟਰ ਕੀਮਾਨ ਸਕਾਰਸ਼ ਕਮੇਟੀ ਜੋ ਪ੍ਰਦੇਸ਼ ਸਾਹਿਬ ਦੇ ਪ੍ਰਦੇਸ਼ ਸਾਹਿਬ ਪ੍ਰਧਾਨ ਨੇ ਉਹਨਾਂ ਦੇ ਇਹ ਸਾਰੇ ਜੁਨੀਅਨ ਇਕੱਠੇ ਹੋ ਕੇ ਆਇਆ ਕਿਉਂਕਿ ਅੱਜ ਅਸੀਂ ਰੋਸ ਮਾਰਚ ਜਿਹੜਾ ਸਾਰੇ ਹਾਲ ਪੰਜਾਬ 'ਚ ਹੋ ਰਿਹਾ ਵਾ ਸਾਨੂੰ ਸਾਰਿਆਂ ਨੂੰ ਪਲੀ ਪਾਂਦ ਪਤਾ ਵਾ ਵੀ ਇਹ ਜਿਹੜਾ ਕਿਸਾਨ ਮਜ਼ਦੂਰ ਦਾ ਸੰਘਰਸ਼ ਹੱਥ ਚੱਲਿਆ ਸੀ ਜਿਹੜਾ ਇੱਕ ਰੋਟੀ ਦਾ ਸੰਘਰਸ਼ ਸੀਗਾ ਜਿਹੜਾ ਅਸੀਂ 3 ਸਾਲ ਪਹਿਲਾਂ ਵੀ ਲੜ ਕੇ ਆਇਆ ਜਿੱਦੇ ਫਿਰ ਸਾਡੇ 750 ਕਿਸਾਨ ਸ਼ਹੀਦ ਹੋਏ ਉਸ ਤੋਂ ਬਾਅਦ ਜਦੋਂ ਇਹ ਸਰਕਾਰ ਆ ਵਾਅਦੇ ਕਰਕੇ ਮੁੱਕਰ ਗਈ ਤਾਂ ਅਸੀਂ ਦੁਬਾਰਾ ਨੂੰ ਜਾਗ ਕਰਾਉਣ ਦੀ ਖਾਤਰ ਫੇਰ ਬਾੜਾਂ 'ਤੇ ਗਏ ਜਿੱਥੇ ਸਾਡੇ ਨਾਲ ਬਹੁਤ ਹੀ ਜਿਆਦੇ ਜਿਹੜੀ ਭਾਜਪਾ ਸਰਕਾਰ ਨੇ ਧੱਕਾ ਕੀਤਾ ਜ਼ਬਰ ਜ਼ੁਲਮ ਕੀਤਾ ਜਿਹਦੇ ਵਿੱਚ ਸਾਡੇ ਨੌਜਵਾਨ ਜਿਹੜੇ ਸੀਗੇ ਉਹਨਾਂ ਦੀ ਲੱਤਾਂਵਾਹਾਂ ਤੋੜੀਆਂ ਗਈਆਂ ਉਹਨਾਂ ਦੀਆਂ ਅੱਖਾਂ ਚੱਲੀਆਂ ਗਈਆਂ ਅੱਖਾਂ ਦੀ ਰੋਸ਼ਨੀ ਚਲੀ ਗਈ ਸਾਡੇ ਸ਼ੌਫ ਕਰਨ ਵਰਗੇ ਨੌਜਵਾਨ ਸ਼ਹੀਦ ਹੋ ਗਏ ਤੇ ਅਸੀਂ ਅਨੁਸ਼ਾਸਨ ਦੇ ਵਿੱਚ ਰਹਿ ਕੇ ਅਸੀਂ ਆਪਦੀਆਂ ਜਿਹੜੀਆਂ ਹੱਕੀ ਮੰਗਾਂ ਸੀਗੀਆਂ ਉਹ ਮੰਗ ਰਹੇ ਸੀਗੇ ਜਿਦੇ ਵਿੱਚ ਸਰਕਾਰ ਨੇ ਜ਼ੁਲਮ ਕਰਦੇ ਹੋਏ ਹਰਿਆਣਾ ਪੁਲਿਸ ਤੇ ਪੰਜਾਬ ਪੁਲਿਸ ਨੇ ਇਕੱਠੀ ਹੋ ਕੇ ਸਾਡੇ ਤੇ ਜਿਹੜਾ ਜ਼ਬਰ ਜ਼ੁਲਮ ਕੀਤਾ ਸੀਗਾ ਉਹ ਜ਼ਬਰ ਜ਼ੁਲਮ ਜਿਹੜਾ ਹੋਇਆ ਉਹ ਜਿਹੜੇ ਅਫਸਰਾਂ ਨੇ ਕੀਤਾ ਜਿਹੜੇ ਮੁਲਾਜ਼ਮਾਂ ਨੇ ਕੀਤਾ ਉਹਨਾਂ ਨੂੰ 15 ਅਗਸਤ ਨੂੰ ਇਹ ਜਿਹੜੀ ਸੈਂਟਰ ਸਰਕਾਰ ਆ ਸਾਨੂੰ ਚੜਾਉਣ ਦੀ ਖਾਤਰ ਉਹਨਾਂ ਨੂੰ ਮਾਨ ਸਨਮਾਨ ਕਰ ਰਹੀ ਆ ਜਿਹਦੇ ਵਿੱਚ ਸਾਡੇ ਸਾਰੇ ਕਿਸਾਨ ਮਜ਼ਦੂਰ ਸਾਰੇ ਪੰਜਾਬ ਦੇ ਵਿੱਚ ਇਹ ਰੋਸ ਦੀ ਲਹਿਰ ਫੈਲੀ ਹੋਈ ਆ ਤੇ ਅੱਜ ਅਸੀਂ ਸਾਰੇ ਡੀਸੀ ਦਫ਼ਤਰਾਂ ਦੇ ਮੂਹਰੇ ਇਕੱਠੇ ਹੋ ਕੇ ਅਸੀਂ ਆਪਦਾ ਸ਼ਾਂਤਮਈ ਪ੍ਰਦਰਸ਼ਨ ਕਰਦੇ ਹੋਏ ਅਸੀਂ ਸਰਕਾਰ ਨੂੰ ਸੁਨੇਹਾ ਪਹੁੰਚਣਾ ਪਹੁੰਚਾਉਣਾ ਚਾਹੁੰਦੇ ਆ ਕਿ ਸਾਡੇ ਤੇ ਜਿਹੜੇ ਸਾਡੀਆਂ ਮੰਗਾਂ ਸਾਡੀਆਂ ਮੰਨ ਲਈਆਂ ਜਾਣ ਤੋ ਕਿ ਅਸੀਂ ਪਹਿਲਾਂ ਹੀ ਬੜੀ ਆਰਥਿਕ ਮੰਦੀ ਦੇ ਦੌਰ ਵਿੱਚੋਂ ਨਿਕਲ ਰਹੇ ਹਾਂ ਸਾਡੀਆਂ ਜਿਹੜੀਆਂ ਕਿਸਾਨ ਦੀ ਫਸਲ ਆ ਉਹਦਾ ਹਾਲ ਤੁਸੀਂ ਦੇਖ ਹੀ ਰਹੇ ਹੋ ਹੜ੍ਹ ਦੀ ਮਾਰ ਸੋਕੇ ਦੀ ਮਾਰ ਅੱਗ ਦੀ ਮਾਰ ਸਾਡੇ ਜਿਹੜੇ ਪਸ਼ੂਆਂ ਦਾ ਨੁਕਸਾਨ ਹੋਇਆ ਸਾਡੀ ਜਿਹੜੀ ਐਮਐਸਪੀ ਜਾਂ ਸਾਡੇ ਜਿਹੜੇ ਮਤਲਬ ਉਹ ਪਿੱਛੇ ਜਿਹੜੇ ਕਿਸਾਨ ਸੀ ਜੋ ਹੋਇਆ ਉਹਨਾਂ ਦੇ ਪਰਿਵਾਰਾਂ ਨੂੰ ਕੋਈ ਰਾਹਤ ਨਹੀਂ ਮਿਲੀ ਤਾਂ ਉਹ ਪਰਿਵਾਰ ਵਿਚਾਰੇ ਰੋਂਦੇ ਕਰ ਲਾਉਂਦੇ ਨੇ ਭੀੜ ਤਾਂ ਉਹ ਵੀ ਰੋਂਦੇ ਕਰ ਲਾਉਂਦੇ ਨੇ ਕੋਈ ਸੈਂਟਰ ਵੱਲੋਂ ਸਾਨੂੰ ਕੋਈ ਸਹਾਇਤਾ ਨਹੀਂ ਆਈ ਇਹੀ ਅਸੀਂ ਮੰਗਾ ਜਿਹੜੀਆਂ ਸਾਡੀਆਂ ਜਾਇਜ਼ ਮੰਗਾ ਸੀਗੀਆਂ ਜਦੋਂ ਅਸੀਂ ਬਾਟਰਵਥੇ ਜਾਂਦੇ ਆ ਤਾਂ ਸਾਡੇ ਨਾਲ ਨਾ ਤਰੇਈ ਵਾ ਮਾਂ ਵਾਲਾ ਸਲੂਕ ਕੀਤਾ ਜਾਂਦਾ ਤੁਸੀਂ ਇਹ ਦੇਖਿਆ ਹੋਣਾ ਵੀ ਉੱਥੇ ਅਥਰੂ ਗੈਸ ਦੀ ਨੇਰੀ ਲਿਆਤੀ ਉਹਨਾਂ ਨੇ ਤੇ ਸਾਡੇ ਵੀ ਇੱਕ ਵੀ ਕਿਸਾਨ ਨੇ ਕੋਈ ਬਦਕੀ ਨੇ ਕੀਤੀ ਤੇ ਜਿਹੜੇ ਅਫਸਰਾਂ ਨੇ ਸਾਡੇ ਤੇ ਜ਼ੁਲਮ ਕੀਤਾ ਜ਼ੁਲਮ ਵੀ ਐਜਾ ਕੀਤਾ ਵੀ ਇਹ ਜਿਹੜਾ ਜ਼ੁਲਮ ਸੀਗਾ ਜਿਵੇਂ ਕਿਸੇ ਦੂਸਰੇ ਦੇਸ਼ ਨਾਲ ਲੜਾਈ ਲੱਗੀ ਹੋਵੇ ਇਹ ਜਵrti ਦਾ ਸਾਡੇ ਨਾਮ ਬਤਾਰਾ ਕੀਤਾ ਗਿਆ ਸਾਡਾ ਜਿਹੜਾ ਪੰਜਾਬ ਆ ਇਹ ਕਿਸੇ ਤੋਂ ਲੋਕੈਸ਼ਪਿਆ ਨਹੀਂ ਕਿਉਂਕਿ ਜਦੋਂ ਦੇਸ਼ ਯਾਦ ਹੋਇਆ ਸਾਡੇ ਪੰਜਾਬ ਨੇ ਵੱਧ ਚੜ ਕੇ ਕੁਰਬਾਨੀਆਂ ਕੀਤੀਆਂ ਸੋ ਸਾਨੂੰ ਅੱਜ ਅਸੀਂ ਸਾਡੇ ਹੱਕ ਮੰਗਦੇ ਆ ਸਾਡੇ ਨਾਲ ਇਹਦਾ ਜ਼ਬਰ ਜਲਮ ਇਹ ਕਰਦੇ ਨੇ ਤੇ ਅੱਜ ਆ ਜਿਹੜਾ ਹੋਸ ਪ੍ਰਦਰਸ਼ਨ ਦਾ ਇਹਦੇ ਸੰਬੰਧ ਵਿੱਚ ਹੀ ਆ ਜਿਹੜੇ ਆਫਸਰਾਂ ਨੇ ਸਾਡੇ ਨਾਲ ਵਧੀਕੀਆ ਕੀਤੀਆਂ ਤੇ ਉਹਨਾਂ ਨੂੰ ਇਹ ਮਾਨ ਸਨਮਾਨ ਦੇ ਰਹੇ ਨੇ ਅਸੀਂ ਸਰਕਾਰ ਨੇ ਇਹੀ ਸਨਿਹਾਂ ਦੇਣਾ ਚਾਹੁੰਦੇ ਆ ਵੀ ਜੇ ਤੁਸੀਂ ਇਹ ਇੱਕ ਗੱਲ ਤੋਂ ਪਿੱਛੇ ਨਾ ਹਟੇ ਤੇ ਅਸੀਂ ਇਸ ਘਰਸ਼ ਨੂੰ ਹੋਰ ਵੀ ਤੇਜ਼ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ